ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ। ਐ ਕਾਂਸ਼ੀ ਵਾਲੀ ਸਰਕਾਰ ਤੇਰੀ ਹੋ ਰਹੀ ਹੈ ਜੈ ਜੈਕਾਰ। ਵੇਖੋ ਅੱਜ ਫਿਰ ਜੈ ਜੈਕਾਰ ਹੋ ਰਹੀ ਹੈ। ਰਾਜੇ ਨੇ ਫਿਰ ਮੱਥਾ ਟੇਕਿਆ। ਬੜੀਆਂ ਲੰਮੀਆਂ ਲੰਮੀਆਂ ਸਾਖੀਆਂ ਨੇ, ਭਾਵੇਂ ਦਸ ਘੰਟੇ ਬੈਠੇ ਰਹੀਏ। ਤੇ ਵੇਖੋ ਆਪਾਂ ਉਹਨਾਂ ਨੂੰ ਮੰਨਣਾ ਹੈ ਤੇ ਚੰਗੀ ਤਰ੍ਹਾਂ ਮੰਨਣਾ। ਉਹਨਾਂ ਦੀਆਂ ਗੱਲਾਂ ਸੁਣੀਏ, ਉਹ ਕਹਿੰਦੇ ਕੀ ਨੇ। ਵੇਖੋ ਜੇ ਮਿੱਠੇ ਪੋਚੇ ਮਾਰਨੇ ਹੁੰਦੇ ਮੈਂ ਵੀ ਮਾਰ ਜਾਂਦਾ। ਕੱਲ੍ਹ ਵੀ ਸਾਡੇ ਪਿੰਡ Diwan ਸੀ, ਉੱਥੇ ਮਾਫ ਕਰਿਓ ਕੋਈ ਸਾਡੇ ਪਿੰਡ ਦੱਸਿਓ ਨਾ, ਉਹ ਸਾਰੇ ਹੀ ਤੰਬਾਕੂ ਖਾਣ ਵਾਲੇ ਬੈਠੇ ਸੀ। ਜਦੋਂ ਮੈਂ ਗੱਲ ਕਹੀ ਤੇ ਫਿਰ ਮੂੰਹ ਥੱਲੇ ਨੂੰ ਕਰੀ ਜਾਣ। ਗੁਰਮੁਖੋ ਇਹ ਸੱਚ, ਇਹ ਸੱਚ ਜਿਹੜਾ ਨਾ, ਸੱਚ ਕੌੜਾ ਹੈ। ਬੁਖਾਰ ਦੀ ਕਹਿੰਦੇ ਪਹਿਲਾਂ ਕਨੈਣ ਦੀ ਜਿਹੜੀ ਗੋਲੀ ਆਉਂਦੀ ਸੀ, ਕਹਿੰਦੇ ਕੌੜੀ ਕੌੜੀ ਬੜੀ ਹੁੰਦੀ ਸੀ, ਜਿਹੜਾ ਖਾਂਦਾ ਸੀ ਫਿਰ ਉਹਦਾ ਬੁਖਾਰ ਉਤਰ ਜਾਂਦਾ ਸੀ। ਆਖੋ ਸਤਿਨਾਮ ਸ੍ਰੀ ਇਹ ਬੁਖਾਰ ਚੜਿਆ ਸਾਨੂੰ ਮਾੜੇ ਕੰਮਾਂ ਦਾ, ਲੱਥ ਜੇਗਾ ਜੇ ਗੁਰੂ ਨਾਲ ਜੁੜ ਜੇਗਾ।
ਵਾਹਿਗੁਰੂ।
ਵੇਖੋ ਗੁਰੂ ਨਾਲ ਜੁੜੀਏ, ਗੁਰੂ ਨੇ ਵਾਹ। ਵੇਖੋ ਜੇ ਐਸੇ ਮਹਾਂਪੁਰਖਾਂ ਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਵੇਖੋ ਹੋ ਸਕਦਾ ਸੀ ਜ਼ਮਾਨਾ ਇਹੋ ਜਿਹਾ ਹੈ ਵੀ ਇਹਨਾਂ ਦੀ ਬਾਣੀ 'ਚ ਵੀ ਹੇਰ ਫੇਰ ਕਰ ਸਕਦਾ ਸੀ ਕੋਈ। ਕਿਉਂ? ਕੋਈ ਕਹਿ ਦਿੰਦਾ ਵੀ ਇਹ ਸ਼ਿਵ ਜੀ ਨੂੰ ਮੰਨਦੇ ਸਨ ਜਾਂ ਕਿਸੇ ਹੋਰ ਦੇਵੀ ਦੇਵਤੇ ਨੂੰ ਮੰਨਦੇ ਸਨ, ਕੋਈ ਕਰ ਸਕਦਾ ਸੀ ਇਹ ਗੱਲ। ਪਰ ਗੁਰੂ ਅਰਜਨ ਦੇਵ ਮਹਾਰਾਜ ਨੇ ਵੇਖੋ ਬਾਣੀ ਨੂੰ ਬੰਦ ਕੀਤਾ, ਸਾਂਭਿਆ ਵੀ ਕੱਲ੍ਹ ਨੂੰ ਇਹਨਾਂ ਦੀ ਬਾਣੀ ਜਿਹੜੀ ਸੱਚੀ ਬਾਣੀ ਉਹ ਲੋਕਾਂ ਤੱਕ ਜਾਵੇ। ਤੇ ਇਸ ਇਸ ਕਰਕੇ ਗੁਰੂ ਮਹਾਰਾਜ ਨਾਲ ਜੁੜੀਏ, ਵਾਰ-ਵਾਰ ਜੱਗ ਤੇ ਨਹੀਂ ਆਉਣਾ। ਜਿਹਦਾ ਦਿਲ ਕਰਦਾ ਜ਼ਰੂਰ ਅੰਮ੍ਰਿਤ ਛਕੇ ਗੁਰੂ ਨਾਲ ਜੁੜੇ, ਆਪਣਾ ਨਾਮ ਜਪਦੇ ਰਹੋ। ਜਿਹੜਾ ਨਾਮ ਜਪੇਗਾ ਉਹਦਾ ਹੀ ਇਸ ਜੱਗ ਤੇ ਆਇਆ ਸਫਲ ਏ, ਨਹੀਂ ਤੇ ਫਿਰ ਵੇਖੋ ਆਓ ਆਖਰੀ ਧਾਰਨਾ ਤੇ ਫਿਰ ਸਮਾਪਤੀ, ਆਖਰੀ ਧਾਰਨਾ ਤੇ ਸਮਾਪਤੀ ਹੈ। ਵੇਖੋ ਗੁਰਮੁਖੋ ਜਿਹੜੇ ਜਾਣਾ ਇੱਥੋਂ ਜ਼ਰੂਰ ਏ, ਤੇ ਪਰ ਸਤਿਗੁਰ ਦੀ ਬਾਣੀ ਕਹਿੰਦੀ ਏ ਉੱਥੇ ਸੱਚੇ ਹੀ ਸੱਚ ਨਿਬੜੈ ਚਲੋ ਵੱਖ ਕੱਢਿਆ ਜਜਮਾਲਿਆ ਕਹਿੰਦੇ ਕੋੜੀ ਕੋੜੀਆ।
ਜਜਮਾਲਿਆ।
ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜੇ ਨਾਮ ਨਾ ਨਾ ਜਪਿਆ, ਕੋੜੀਆ ਤੈਨੂੰ ਦਰਗਾਹ ਚੋਂ ਕੱਢ ਦੇਣਗੇ, ਕੋੜੀਆ ਦਰਗਾਹ ਚੋਂ ਕੱਢ ਦੇਣਗੇ,
ਕੋੜੀਆ ਦਰਗਾਹ ਚੋਂ ਕੱਢ ਦੇਣਗੇ, ਕੋੜੀਆ ਦਰਗਾਹ ਚੋਂ ਕੱਢ ਦੇਣਗੇ,
ਕੋੜੀਆ।
ਉਹ ਕੋੜੀਆ ਦਰਗਾਹ ਚੋਂ ਕੱਢ ਦੇਣਗੇ।
ਕਿਉਂ ਕੱਢਣਗੇ?
ਜੇ ਤੂੰ ਨਾਮ ਨਾ ਹਰੀ ਦਾ ਜਪਿਆ, ਦਰਗਾਹ ਚੋਂ ਕੱਢ ਦੇਣਗੇ। ਜੇ ਤੂੰ ਨਾਮ ਨਾ ਸਾਹਿਬ ਦਾ ਜਪਿਆ, ਦਰਗਾਹ ਚੋਂ ਕੱਢ ਦੇਣਗੇ। ਜੇ ਤੂੰ ਨਾਮ ਨਾ ਹਰੀ ਦਾ ਜਪਿਆ, ਦਰਗਾਹ ਚੋਂ ਕੱਢ ਦੇਣਗੇ। ਨਾਮ ਹਰੀ ਦਾ ਜਪਿਆ, ਦਰਗਾਹ ਚੋਂ ਕੱਢ ਦੇਣਗੇ। ਮੂਰਖਾ, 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 ਦਰਗਾਹ ਚੋਂ ਕੱਢ ਦੇਣਗੇ। ਉਹ ਮੂਰਖਾ, ਦਰਗਾਹ ਚੋਂ ਕੱਢ ਦੇਣਗੇ।
ਇੱਥੇ ਜੇ ਕੋਈ ਹੁਣ ਕੁੱਤਾ।